ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ 29ਵਾਂ। ਸੁਭਾਅ ਦੀ ਮੀਸਣੀ ਜਾਂ ਦਿਲ ਦੀ ਖੋਟੀ ਨਹੀਂ ਸੀ ਰਾਣੋ, ਪਰ ਇਹਨੀਂ ਦਿਨੀਂ ਉਸ ਨੂੰ ਕੁਝ ਐਸਾ ਹੀ ਅਚਰਨ ਕਰਨਾ ਪੈ ਰਿਹਾ ਸੀ, ਜਿਸ ਨੂੰ ਵੇਖ ਕੇ ਸਹਿਜੇ ਹੀ ਉਸ ਉੱਤੇ ਇਹ ਦੋਸ਼ ਲੱਗ ਸਕਦਾ ਸੀ। ਜਦੋਂ ਕਦੇ ਵੀ ਉਸ ਦੀ ਮਾਂ ਮੋਤੀ ਬਾਬਤ ਕੋਈ ਗੱਲ ਤੋਰਦੀ ਜਾਂ ਮੋਤੀ ਦਾ ਖ਼ਤ-ਪੱਤਰ ਆਇਆ ਕਿ ਨਹੀਂ ਸਵਾਲ ਕਰਦੀ, ਤਾਂ ਰਾਣੋ ਕੁਝ ਉਪੇਖਤ ਜਿਹੇ ਰਵਾਉ ਵਿੱਚ ਆਖ ਦਿੰਦੀ, "ਬੇਬੇ, ਕੀ ਤੂੰ ਹਰ ਵੇਲੇ ਮੋਤੀ-ਮੋਤੀ ਦਾ ਰਾਗ ਅਲਾਪਦੀ ਰਹਿੰਦੀ ਏਂ?" ਉਸ ਦਾ ਇਹ ਕੋਰਾ ਤੇ ਬੇਲਿਹਾਜ਼ ਉੱਤਰ ਸੁਣ ਕੇ ਸੱਤਿਆ ਦੀ ਜ਼ੁਬਾਨ ਤਾਲੂ ਨਾਲ ਜੁੜ ਜਾਂਦੀ। ਪਰ ਇਸ ਦਾ ਇਹ ਮਤਲਬ ਨਹੀਂ ਕਿ ਸੱਤਿਆ ਧੀ ਦੀ ਇਸ ਉਪੇਖਿਆ ਨੂੰ ਸੱਚੀ ਸਮਝ ਲੈਂਦੀ ਹੋਵੇ। ਤੀਵੀਂ ਪਾਸੋਂ ਆਪਣੀ ਹਮਜਿਨਸ ਦਾ ਸੁਭਾਅ ਗੁੱਝਾ ਨਹੀਂ ਰਹਿੰਦਾ, ਧੀ ਹੋਵੇ ਭਾਵੇਂ ਭੈਣ ਤੇ ਭਾਵੇਂ ਕੋਈ ਹੋਰ। ਸੱਤਿਆ ਵੀ ਤਾਂ ਕਦੀ ਰਾਣੋ ਦੀ ਉਮਰ ਦੀ ਹੁੰਦੀ ਸੀ। ਉਸ ਦੀ ਜ਼ਿੰਦਗੀ ਵਿੱਚ ਵੀ ਤਾਂ ਕਦੀ ਇੱਕ ਸਮਾਂ ਆਇਆ ਹੀ ਹੋਵੇਗਾ, ਜਦੋਂ ਲੜਕੀਆਂ ਕੁਮਾਰਪਣੇ ਤੇ ਸੁਹਾਗਪਣੇ ਦੇ ਦਮੇਲ ਉੱਤੇ ਹੁੰਦੀਆਂ ਨੇ। ਤਦ ਉਸ ਦਾ ਵੀ ਤਾਂ ਇਸ ਕਿਸਮ ਦੀਆਂ ਪੁੱਛਾਂ ਨਾਲ ਵਾਹ ਪਿਆ ਹੀ ਹੋਵੇਗਾ। ਫਿਰ ਕੀਕਣ ਉਹ ਵਿਸ਼ਵਾਸ ਕਰ ਲਵੇ ਕਿ ਰਾਣੋ ਇਸ ਮਾਮਲੇ ਵਿੱਚ ਜੇ ਪ੍ਰਗਟ ਤੌਰ 'ਤੇ ਕੋਈ ਦਿਲਚਸਪੀ ਨਹੀਂ ਲੈ ਰਹੀ, ਤਾਂ ਹਕੀਕਤ ਵਿੱਚ ਹੀ ਗੱਲ ਇਵੇਂ ਹੈ। ਜਿਹੜੀ ਰਾਣੋ ਮਾਂ ਵੱਲੋਂ ਕਹੀ ਹੋਈ ਏਦਾਂ ਦੀ ਕੋਈ ਗੱਲ ਸੁਣਦਿਆਂ ਹੀ ਮੂੰਹ ਵਿੱਚ ਘੁੰਗਣੀਆਂ ਪਾ ਲੈਂਦੀ। ਅੰਦਰ ਖ਼ਾਨੇ ਉਸ ਦਾ ਹਾਲ ਇਹ ਸੀ ਕਿ ਦਿਨੇ ਕੀ ਤੇ ਰਾਤੀਂ ਕੀ, ਜਾਗਦਿਆਂ ਕੀ ਤੇ ਸੁੱਤਿਆਂ ਕੀ, ਮੋਤੀ ਦੇ ਖ਼ਿਆਲ, ਮੋਤੀ ਦੀ ਚਿੱਠੀ ਦੀ ਉਡੀਕ, ਮੋਤੀ ਦੇ ਕੁਸ਼ਲ ਹੋਣ ਦੀ ਚਿੰਤਾ, ਇਹੋ ਕੁਝ ਉਸ ਦੇ ਦਿਲ-ਦਿਮਾਗ਼ ਉੱਤੇ ਛਾਇਆ ਰਹਿੰਦਾ ਹਰ ਵੇਲੇ। ਮੋਤੀ ਨੇ ਭਾਵੇਂ ਉਸ ਨੂੰ ਕਹਿ ਦਿੱਤਾ ਸੀ ਕਿ ਉਹ ਉਸ ਦੇ ਖ਼ਤ-ਪੱਤਰ ਨੂੰ ਬਾਹਲਾ ਨਾ ਉਡੀਕਿਆ ਕਰੇ ਤੇ ਰਾਣੋ ਨੇ ਨਾ ਉਡੀਕਣ ਦਾ ਇਕਰਾਰ ਵੀ ਕੀਤਾ ਸੀ, ਪਰ ਜਿਹੜੀ ਗੱਲ ਕਿਸੇ ਦੇ ਵੱਸੋਂ ਬਾਹਰੀ ਹੋਵੇ, ਉਸ ਦਾ ਕੋਈ ਕੀ ਕਰੇ? ਦਿਲ ਦੇ ਅਮੋੜਪਣੇ ਨੂੰ ਕਿਵੇਂ ਰੋਕੇ ਉਹ? 10ਵੀਂ ਦਾ ਇਮਤਿਹਾਨ ਹੋ ਚੁੱਕਾ ਸੀ ਤੇ ਰਾਣੋ ਅੱਛੇ ਖ਼ਾਸੇ ਨੰਬਰ ਲੈ ਕੇ ਪਾਸ ਹੋਈ। ਜਿੰਨਾ ਚਿਰ ਤਾਂ ਉਹ ਪੜ੍ਹਾਈ ਦੇ ਰੁਝੇਵਿਆਂ ਵਿੱਚ ਸੀ, ਕਾਫ਼ੀ ਹੱਦ ਤੀਕ ਉਸ ਦਾ ਦਿਲ ਪਰਚਿਆ ਰਹਿੰਦਾ ਸੀ। ਪਰ ਜਦੋਂ ਹੀ ਇਸ ਖਲਜਗਨ ਤੋਂ ਵਿਹਲੀ ਹੋਈ ਕਿ ਮੋਤੀ ਦੀ ਯਾਦ ਨੇ, ਨਾਲੇ ਚਿੱਠੀ ਦੀ ਉਡੀਕ ਨੇ ਉਸ ਉੱਤੇ ਹੱਲਾ ਹੀ ਬੋਲ ਦਿੱਤਾ। ਇਹਨੀਂ ਦਿਨੀਂ ਰਾਣੋ ਦਾ ਕੁਝ ਮਾਮੂਲ ਹੀ ਬਣ ਚੁੱਕਾ ਸੀ ਕਿ ਮੋਤੀ ਬਾਰੇ ਸੂਹਾਂ ਕੱਢਣ ਦਾ। ਬਸਤੀ ਦੇ ਹੋਰ ਵੀ ਕਈ ਗੱਭਰੂ ਮਿਲਟਰੀ ਵਿੱਚ ਸਨ, ਜਿਨ੍ਹਾਂ ਵਿੱਚੋਂ ਕੁਝ ਇੱਕ ਮੋਰਚਿਆਂ ਵਿੱਚ ਵੀ ਸਨ, ਜਿਨ੍ਹਾਂ ਦੇ ਘਰਦਿਆਂ ਨੂੰ ਅਕਸਰ ਉਹਨਾਂ ਦੇ ਖ਼ਤ-ਪੱਤਰ ਆਉਂਦੇ ਹੀ ਰਹਿੰਦੇ ਸਨ। ਪਰ ਮੋਤੀ ਹੀ ਇੱਕ ਐਸਾ ਸੀ ਜਿਸ ਨੇ ਇਸ ਬੰਨਿਓਂ ਅੱਖਾਂ ਮੀਟ ਰੱਖੀਆਂ ਸਨ ਤੇ ਰਾਣੋ ਲਈ ਇਹ ਇੱਕ ਬੜਾ ਭਾਰੀ ਸੰਤਾਪ ਸੀ। ਹਰ ਸੰਭਵ ਤਰੀਕੇ ਨਾਲ ਰਾਣੋ ਮੋਤੀ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੇ ਆਹਰੇ ਲੱਗੀ ਰਹਿੰਦੀ, ਖ਼ਾਸ ਕਰਕੇ ਅਖ਼ਬਾਰਾਂ ਰਾਹੀਂ। ਅਖ਼ਬਾਰਾਂ ਤੋਂ ਛੁੱਟ ਪਿਛਲੇ ਕੁਝ ਚਿਰ ਤੋਂ ਉਸ ਨੇ ਇੱਕ ਹੋਰ ਜ਼ਰੀਆ ਵੀ ਲੱਭ ਲਿਆ ਸੀ ਆਪਣੀ ਮਨੋਰਥ ਪੂਰਤੀ ਦਾ। ਅਰਥਾਤ ਮੋਤੀ ਵੱਲੋਂ ਪ੍ਰਾਪਤ ਹੋਈ ਪੂੰਜੀ ਵਿੱਚੋਂ ਕੁਝ ਰਕਮ ਖ਼ਰਚ ਕੇ ਉਸ ਨੇ ਇੱਕ ਰੇਡੀਓ ਖ਼ਰੀਦ ਲਿਆ ਸੀ। ਬਸਤੀ ਵਿੱਚ ਇਹ ਪਹਿਲਾ ਹੀ ਰੇਡੀਓ ਸੀ। ਰਾਣੋ ਦੇ ਗੁਆਂਢੀ, ਜਿਹੜੇ ਪਹਿਲਾਂ ਅਖ਼ਬਾਰੀ ਖ਼ਬਰਾਂ ਸੁਣਨ ਲਈ ਅਕਸਰ ਉਸ ਦੇ ਘਰ ਆਇਆ ਕਰਦੇ ਸਨ, ਹੁਣ ਰੇਡੀਓ ਦੇ ਸਮਾਚਾਰਾਂ ਨੇ ਉਹਨਾਂ ਦੀ ਦਿਲਚਸਪੀ ਹੋਰ ਵੀ ਵਧਾ ਦਿੱਤੀ ਸੀ। ਰਾਤੀਂ ਜਿਉਂ ਹੀ ਖ਼ਬਰਾਂ ਦਾ ਵੇਲਾ ਹੁੰਦਾ ਤਾਂ ਰਾਣੋ ਦੇ ਘਰ ਵਿੱਚ ਚਹਿਲ-ਪਹਿਲ ਦਿਖਾਈ ਦਿੰਦੀ। ਇੱਧਰ ਕੁਝ ਚਿਰ ਤੋਂ, ਜਦੋਂ ਤੋਂ ਰੇਡੀਓ ਉੱਤੇ ਫ਼ੌਜੀ ਜਵਾਨਾਂ ਦੇ ਸੁਨੇਹੇ ਪ੍ਰਸਾਰਿਤ ਹੋਣ ਦਾ ਪ੍ਰੋਗਰਾਮ ਸ਼ੁਰੂ ਹੋਇਆ, ਤਦ ਤੋਂ ਰਾਣੋ ਦੀ ਰੁਚੀ ਹੋਰ ਜ਼ਿਆਦਾ ਰੇਡੀਓ ਵੱਲ ਖਿੱਚੀ ਗਈ, ਇਸ ਖ਼ਿਆਲੋਂ ਜੋ ਕਿਸੇ ਦਿਨ ਮੋਤੀ ਦੀ ਆਵਾਜ਼ ਵੀ ਉਸ ਨੂੰ ਸੁਣਾਈ ਦੇ ਦੇਵੇ। ਛੇਕੜ ਰਾਣੋ ਦੀ ਕਾਮਨਾ ਪੂਰੀ ਹੋਈ, ਜਦੋਂ ਇੱਕ ਰਾਤੀਂ ਰੇਡੀਓ ਉੱਤੇ ਉਸ ਨੇ ਮੋਤੀ ਦਾ ਇਹ ਵਾਕ ਸੁਣੇ। "ਮੈਂ ਮੋਤੀ ਸਿੰਘ ਵਲਦ ਰਾਮ ਸਿੰਘ, ਸਕਨਾ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਬੋਲ ਰਿਹਾ ਹਾਂ।" ਤੇ ਰਾਣੋ ਨੂੰ ਸੰਬੋਧਨ ਕਰਕੇ, "ਤੂੰ ਮੇਰੀ ਚਿੱਠੀ ਦੀ ਬੜੀ ਉਡੀਕ ਕੀਤੀ ਹੋਵੇਗੀ, ਪਰ ਮੋਰਚੇ ਦੀਆਂ ਜ਼ਿੰਮੇਵਾਰੀਆਂ ਨੇ ਮੈਨੂੰ ਇਸ ਦੀ ਵਿਹਲ ਨਹੀਂ ਦਿੱਤੀ। ਉਮੀਦ ਹੈ ਛੇਤੀ ਹੀ ਲਿਖਾਂਗਾ। ਚਾਚਾ-ਚਾਚੀ ਜੀ ਨੂੰ ਮੇਰਾ ਨਮਸਕਾਰ ਅਤੇ ਸਭ ਬਸਤੀ ਵਾਲਿਆਂ ਨੂੰ ਯਾਦ।" ਖੁਸ਼ੀ ਦੇ ਮਾਰੇ ਉੱਛਲ ਹੀ ਪਈ ਰਾਣੋ। ਸੱਤਿਆ ਨੂੰ ਵੀ ਘੱਟ ਖੁਸ਼ੀ ਨਹੀਂ ਸੀ ਹੋਈ, ਪਰ ਇਸ ਦੇ ਨਾਲ ਹੀ ਇੱਕ ਮਿੱਠੀ ਜਿਹੀ ਪਚਹੱਤਰੀ ਵੀ ਲੱਗ ਗਈ ਦੋਹਾਂ ਮਾਵਾਂ-ਧੀਆਂ ਨੂੰ, ਜਦੋਂ ਇਸ ਪ੍ਰਸ਼ਾਸਨ ਨੇ ਉਸ ਭੇਦ ਨੂੰ ਖੋਲ੍ਹ ਕੇ ਰੱਖ ਦਿੱਤਾ, ਜਿਸ ਨੂੰ ਸੱਤਿਆ ਅਜੇ ਤੀਕ ਸਭਨਾਂ ਤੋਂ ਲੁਕੋਈ ਚਲੀ ਆ ਰਹੀ ਸੀ। ਸੁਣਨ ਵਾਲਿਆਂ ਦੇ ਕੰਨ ਖੜ੍ਹੇ ਤੇ ਅੱਖਾਂ ਟੱਡੀਆਂ ਹੀ ਰਹਿ ਗਈਆਂ ਮੋਤੀ ਦਾ ਸੁਨੇਹਾ ਸੁਣ ਕੇ। ਵਾਰੋ-ਵਾਰੀ ਸਭਨਾਂ ਦੀਆਂ ਨਜ਼ਰਾਂ ਕਦੀ ਰਾਣੋ ਉੱਤੇ, ਕਦੀ ਸੱਤਿਆ ਉੱਤੇ ਫਿਰੀ ਜਾ ਰਹੀਆਂ ਸਨ। ਸੱਤਿਆ ਲਈ ਹੁਣ ਮੁੱਕਰਨ ਨੂੰ ਕੋਈ ਥਾਂ ਨਹੀਂ ਸੀ, ਜਦੋਂ ਰੇਡੀਓ ਨੇ ਭਾਂਡਾ ਹੀ ਭੰਨ ਦਿੱਤਾ। ਜਿਉਂ ਹੀ ਪ੍ਰੋਗਰਾਮ ਖ਼ਤਮ ਹੋਇਆ ਤੇ ਸੱਤਿਆ ਉੱਤੇ ਸਵਾਲਾਂ ਦੀ ਬੁਛਾੜ ਸ਼ੁਰੂ ਹੋ ਗਈ। ਇੱਕ ਕੋਈ ਵੱਡ ਉਮਰੀ ਤੀਵੀਂ ਸਭ ਤੋਂ ਪਹਿਲਾਂ ਬੋਲੀ, "ਹਲਾ, ਰਾਮ ਸਿਉਂ ਦੇ ਮੁੰਡੇ ਨਾਲ ਮੰਗੀ ਸੂ ਕੁੜੀ?"
ਤਦੇ ਇੱਕ ਮੂੰਹ-ਫੱਟ ਜਿਹੀ ਸੁਆਣੀ ਨੇ ਤਨੋੜਾ ਸੁੱਟਿਆ ਸੱਤਿਆ ਵੱਲ, "ਕਿਉਂ ਨੀ ਸੱਤਿਆ, ਇਹ ਬੁੱਕਲ ਵਿੱਚ ਹੀ ਰੋੜੀ ਭੰਨ ਲਈ ਜੋ, ਪਈ ਮੂੰਹ ਦਾ ਮਿੱਠਾ ਕਰਾਣਾ ਪਵੇ।" ਪ੍ਰਕਾਸ਼ੋ ਨੇ, ਜਿਹੜੀ ਰਾਣੋ ਦੀ ਕਲਾਸ ਫੈਲੋ ਸੀ, ਸਭ ਤੋਂ ਵਧ ਕੇ ਵਾਰ ਕੀਤਾ ਮਾਂ ਦੇ ਬਜਾਏ ਧੀ ਉੱਤੇ, "ਕੁੜੇ ਵਧਾਈਆਂ, ਨੀ ਤੂੰ ਤਾਂ ਇੱਕ ਨੰਬਰ ਦੀ ਮੀਸ਼ਣੀ ਨਿਕਲੀ, ਭਲਾ ਸਹੇਲੀਆਂ ਤੋਂ ਵੀ ਲੁਕੋ ਰੱਖੀਦਾ ਹੁੰਦਾ?" ਰਾਣੋ ਨੇ ਉੱਥੋਂ ਉੱਠ ਕੇ ਨੱਸਣ ਦੀ ਕੀਤੀ। ਧੰਨਵਾਦ।